ਚੋਂ ਫਿਰ ਸੱਜੇ ਨੂੰ ਰਸਤਾ ਮੁੜ ਜਾਂਦਾ ਆਰਮੋਰ ਨੂੰ। ਤੇ ਇੱਕ ਤਾਂ ਇੱਧਰ ਦੀ ਐਂ ਹੈਗਾ ਵੀ ਟੋਲ ਨਾ ਮਾਤਰ ਹੀ ਆ, ਹਨਾ। ਤੇ ਦੂਜਾ ਜਿਹੜੀ ਮੈਂ ਗੱਲ ਕਰਦਾ ਸੀ ਵਿੱਚ ਉੱਥੋਂ ਮੁੜਨਾ ਸੀਗਾ, ਵੀਡੀਓ ਕੱਟਣੀ ਪੈ ਗਈ ਸੀ। ਤੇ ਇਹਦੇ ਵਿੱਚ ਐਂ ਹੁੰਦਾ ਜੀ ਵੀ ਸਟੇਟ ਹਾਈਵੇ ਹੀ ਆਉਂਦੇ ਆ ਜਿੰਨੇ, ਜਦੋਂ ਆਪਾਂ ਮਹਾਰਾਸ਼ਟਰ ਤੋਂ ਨਿਕਲ ਪੈਂਦੇ ਆ, ਹਨਾ, ਸਾਰੇ ਤੇਲੰਗਾਨਾ ਦੇ ਵਿੱਚ ਵੀ ਤੇ ਆਂਧਰਾ ਦੇ ਵਿੱਚ ਵੀ, ਪਰ ਹੈਗੇ ਸਾਰੇ ਟਾਪੋ ਟਾਪ ਹੀ ਨੇ। ਤੇ ਬਾਕੀ ਇਹਨਾਂ ਦੀ ਸਿਫਤ ਕਰਨੀ ਬਣਨੀ ਬਣਦੀ ਤਾਂ ਹੁੰਦੀ ਨਹੀਂ, ਕਿਉਂਕਿ ਆਪਦੀ ਨਜ਼ਰ ਹੀ ਲੱਗ ਜਾਂਦੀ ਹੁੰਦੀ ਆ ਕਈ ਵਾਰੀ। ਬਾਕੀ ਦੂਜੀਆਂ ਚੀਜ਼ਾਂ ਬੰਨਿਓ ਇੱਧਰ ਆਰਾਮਦਾਰੀ ਰਹਿੰਦੀ ਆ ਵੀ ਚੀਜ਼ ਚਾਹੇ ਤੁਹਾਡੀ ਰੋਡ ਦੇ ਵਿਚਾਲੇ ਖੜੀ ਆ, ਨਾ ਕੋਈ ਚੋਰੀ ਚਕਾਰੀ ਆ, ਨਾ ਦੂਜੇ ਲੋਟ ਆਰ ਟੀ ਓ ਜਾਂ ਡੀ ਟੀ ਓ ਵੱਲੋਂ ਕੋਈ ਤੰਗੀ ਤੁਰਸ਼ੀ ਆ ਵੀ ਤੁਹਾਨੂੰ ਕੋਈ ਘੇਰੂਗਾ, ਐਂਟਰੀਆਂ ਮੰਗੂਗਾ। ਤੇ ਅੱਗੇ ਦਾ ਟਾਈਮ ਦਾ ਪਤਾ ਕੁਝ ਨਹੀਂ ਹੁੰਦਾ, ਪਰ ਜਾਣੀ ਫਿਲਹਾਲ ਤੱਕ ਦਾ ਜਿੰਨਾ ਤਜਰਬਾ ਹੋਇਆ ਉਹ ਸਹੀ ਹੋਈ ਰਿਹਾ। ਰੋਡ ਮੇਨ ਰੋਡ ਤੇ ਆ ਰਹੇ ਆ, ਜਿਹੜਾ ਸ਼੍ਰੀਨਗਰ ਕੰਨਿਆ ਕੁਮਾਰੀ ਨੈਸ਼ਨਲ ਹਾਈਵੇ ਆ, ਉਹਦੇ ਉੱਤੇ ਚੜ੍ਹਨ ਲੱਗੇ ਆ। ਤੇ ਇਹ ਤੋਂ ਬਾਅਦ ਇਹ ਆਰਮੋਰ ਤੱਕ ਅਸੀਂ ਇਸੇ ਰੋਡ ਤੇ ਜਾਵਾਂਗੇ, ਯਾਨੀ ਫੁੱਟਪਾਥ ਵਾਲਾ ਚੌੜਾ ਰੋਡ, ਨੈਸ਼ਨਲ ਹਾਈਵੇ।
ਪਰਲੇ ਪੈ ਜਾਣਾ।
ਹਾਂ, ਪਰ ਉਹ ਤੋਂ ਬਾਅਦ ਫਿਰ ਆਰਮੋਰ ਤੋਂ ਫਿਰ ਅਸੀਂ ਟਰਨ ਹੋਵਾਂਗੇ, ਕਿਉਂਕਿ ਇਹ ਰਸਤਿਆਂ ਦਾ ਦੋ ਤਿੰਨ ਵਾਰ ਚੱਕਰ ਲਾਏ ਕਰਕੇ ਮੈਨੂੰ ਵਿੱਚ ਵਿੱਚ ਦੀ ਰਸਤਿਆਂ ਦਾ ਭੇਤ ਹੈਗਾ। ਤੇ ਵੱਡੇ ਰੋਡ ਤੇ ਬਹੁਤ ਘੱਟ ਗੱਡੀ ਚੜ੍ਹਦੀ ਆ ਧੁਰ ਤੱਕ, ਜਾਣੀ ਆਂਧਰਾ ਪ੍ਰਦੇਸ਼ ਦੇ ਐਂਡ ਤੱਕ ਵੀ ਜੇ ਜਾਈਏ ਆਪਾਂ। ਆ ਹੁਣ ਸ਼੍ਰੀਨਗਰ ਕੰਨਿਆ ਕੁਮਾਰੀ ਨੈਸ਼ਨਲ ਹਾਈਵੇ ਦੇ ਉੱਤੇ ਆ ਗਈ ਆ ਗੱਡੀ, ਹੁਣ ਆਰਮੋਰ ਤੱਕ ਇਹਦੇ ਤੇ ਹੀ ਸਫ਼ਰ।
ਰੋਟੀ ਖਾ ਲਈ ਆ ਤੇ ਇੱਕ ਵਜਣ ਵਾਲਾ। ਦੁੱਧ ਦਾ ਫਿਰ ਆਰਡਰ ਕਰਿਆ ਸੀ, ਗਲਾਸ ਮਿਲ ਗਿਆ। ਪਹਿਲਾਂ ਤਾਂ ਕਹਿੰਦੇ ਸੀ ਮੀਂਹ ਪੈਂਦਾ ਭਾਈ, ਘੱਟ ਆ ਦੁੱਧ। ਮੈਂ ਕਿਹਾ ਯਾਰ ਅੱਧਾ ਲੀਟਰ ਨਹੀਂ ਕਰ ਸਕਦੇ ਤਾਂ ਇੱਕ ਗਲਾਸ ਤਾਂ ਕਰਕੇ ਹੀ ਦਿਓ। ਆ ਗਿਆ, ਹੁਣ ਪੀਣ ਲੱਗ।
ਇੱਕ ਵੱਜ ਗਿਆ ਤੇ ਆਰਮੋਰ ਵਾਲੀ ਰੋਡ ਆਪਾਂ ਇਹ ਛੱਡ ਦਿੱਤੀ ਆ, ਤੇ ਇੱਥੋਂ ਹੁਣ ਹੇਠਾਂ ਦੀ ਜਗਤੀਵਾਲ ਵਾਲਾ ਰੋਡ ਜਾਂਦਾ। ਇਹ ਜਗਤੀਵਾਲ ਤੋਂ ਬਾਅਦ ਫਿਰ ਜਾਵਾਂਗੇ ਕਰੀਮਨਗਰ, ਫਿਰ ਜਾਵਾਂਗੇ ਵਰੰਗਲ। ਹੁਣ ਇੱਕ ਵੱਜ ਗਿਆ, ਜਾਣੀ ਦਿਨ ਚੜ੍ਹਦੇ ਨੂੰ ਪਰਮਾਤਮਾ ਸੁੱਖ ਰੱਖੇ, ਵਰੰਗਲ ਪਾਰ ਹੋ ਜੇ ਤੇ ਕੱਲ੍ਹ ਨੂੰ ਫਿਰ ਅਸੀਂ ਟਾਈਮ ਨਾਲ ਆਪਦੀ ਲੋਕੇਸ਼ਨ ਤੇ ਪਹੁੰਚਦੇ ਹੋ ਜਾਂਗੇ। ਤੇ ਆਹ ਹੈਗਾ ਜੀ ਰੋਡ ਇਹ ਜਗਤੀਵਾਲ।
ਇਹ ਮਿੱਤਰੋ ਰੋਡ ਹੈਗਾ ਜਿਹੜਾ ਆਰਮੋਰ ਟੂ
ਜਗਤੀਆਲ, ਅਸੀਂ ਜਮਾਂ ਜਗਤੀਆਲ ਦੀਆਂ ਜੜ੍ਹਾਂ 'ਚ ਖੜ੍ਹੇ ਹਾਂ। ਕਰੀਬ ਦੋ ਕਿਲੋਮੀਟਰ ਇੱਧਰ ਜਗਤੀਆਲ ਆ ਅਤੇ ਜਗਤੀਆਲ ਤੋਂ ਅਸੀਂ ਵਿੱਚ ਐਂਟਰ ਹੋਣ ਸਾਰ ਹੀ ਬਾਈਪਾਸ ਘੁੰਮ ਜਾਣਾ ਰਾਈਟ ਸਾਈਡ ਨੂੰ, ਜਿਹੜਾ ਕਰੀਮ ਨਗਰ ਲੈ ਕੇ ਜਾਊ ਸਾਨੂੰ। ਕਰੀਮ ਨਗਰ ਤੋਂ ਦਿਨ ਚੜ੍ਹਦੇ ਨੂੰ, ਕਿਉਂਕਿ ਤਿੰਨ ਵੱਜ ਗਏ ਅਤੇ ਦਿਨ ਚੜ੍ਹਦੇ ਨੂੰ, ਕਿਉਂਕਿ ਡੇਢ ਕੁ ਸੌ ਕਿਲੋਮੀਟਰ ਹਲੇ ਹੈਗਾ, ਦਿਨ ਚੜ੍ਹਦੇ ਨੂੰ ਉਮੀਦ ਆ ਵੀ ਅਸੀਂ ਵਰੰਗਲ ਜਾ ਪਹੁੰਚਾਂਗੇ। ਵਰੰਗਲ ਹੈਗਾ ਦਿਨ ਚੜ੍ਹਦੇ ਨੂੰ ਪਹੁੰਚਣ ਦਾ, ਨਹੀਂ ਤਾਂ ਐਂ ਸੀ ਵੀ ਘੰਟਾ ਦੋ ਘੰਟੇ ਰੋਕ ਲੈਂਦੇ ਕਿਤੇ। ਉਹਦਾ ਮਤਲਬ ਇਹ ਆ ਵੀ ਵਰੰਗਲ ਨੋ ਐਂਟਰੀ ਵਾਲਾ ਸ਼ਹਿਰ ਆ, ਸੰਘਣਾ ਸ਼ਹਿਰ ਆ। ਕੋਸ਼ਿਸ਼ ਆ ਵੀ ਸਵੇਰੇ ਛੇ ਵਜੇ ਨੂੰ, ਸਾਢੇ ਛੇ ਵਜੇ ਨੂੰ, ਸੱਤ ਵਜੇ ਨੂੰ ਵਰੰਗਲ ਪਾਰ ਕਰ ਲਈਏ। ਉਹ ਤੋਂ ਬਾਅਦ ਚਾਹੇ ਚਾਰ ਘੰਟੇ ਰੈਸਟ ਕਰ ਲਈਏ। ਹਾਂਜੀ, ਗੁੱਡ ਮਾਰਨਿੰਗ ਮਿੱਤਰੋ। ਸਵੇਰ ਦੇ ਵੱਜ ਗਏ ਆ ਚਾਰ, ਸਵਾ ਚਾਰ ਤੇ ਅਸੀਂ ਪਾਰ ਕਰ ਰਹੇ ਹਾਂ ਜੀ ਕਰੀਮ ਨਗਰ। ਕਰੀਮ ਨਗਰ ਪਾਰ ਕਰਕੇ ਕੋਸ਼ਿਸ਼ ਆ ਵੀ ਵਰੰਗਲ ਲੰਘ ਲਈਏ। ਇਹ ਜੀ ਦੇਖੋ ਸਾਰਾ ਕੁਝ ਇਹ ਸ਼ਹਿਰਾਂ ਦਾ ਬੰਦ ਆ, ਇਕੱਲੀਆਂ ਫਾਰਮੇਸੀਆਂ ਖੁੱਲ੍ਹੀਆਂ ਨੇ, ਜਾਣੀ ਮੈਡੀਕਲ ਸਟੋਰ ਖੁੱਲ੍ਹੇ ਆ। ਹੁਣ ਜਾਣੀ ਸਵੇਰਾ ਹੋ ਗਿਆ, ਮਾੜੀ ਜਿਹੀ ਹਿਲਜੁਲ ਸ਼ੁਰੂ ਹੋ ਚੱਲੀ ਆ ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਹੋਰ ਵੀ ਦਿਨ ਚੜ੍ਹਦੇ ਨਾਲ ਸਾਰਾ ਲਾਈਵ ਹੋ ਕੇ ਵੀ ਦਿਖਾਉਂਦੇ। ਲਓ ਜੀ, ਪੰਜ ਵੱਜ ਗਏ ਆ ਤੇ ਕਰੀਮ ਨਗਰ ਹੋ ਗਿਆ ਪਾਰ। ਹੁਣ ਉਹ ਪਾਰ ਹੋ ਗਿਆ। ਇੱਥੋਂ ਹੁਣ ਅੱਗੇ ਵਾਲਾ ਰਸਤਾ ਜਿਹੜਾ ਵਰੰਗਲ ਵਾਲਾ, ਇਹ ਲੱਗਦਾ ਹੈ ਸਟੇਟ ਹਾਈਵੇ ਹੀ ਆ ਇਹ, ਤੇ ਬਸ ਉਹ ਉੱਦਾਂ ਵੀ ਫੁੱਟਪਾਥ ਵਾਲੇ ਨਹੀਂ ਹੈਗੇ ਰੋਡ ਇਹ। ਉਹ ਗੱਡੀ ਜਾਂਦੀ ਇਹਦੇ ਵਿੱਚ ਟਾਪੋ ਟਾਪ ਹੀ ਆ, ਠੀਕ ਆ, ਸੋਹਣੇ ਰੋਡ ਬਣੇ ਹੋਏ ਆ ਇਹਨਾਂ ਸਟੇਟਾਂ ਦੇ ਵਿੱਚ। ਤੇ ਬਾਕੀ ਟ੍ਰੈਫਿਕ ਦੇ ਰੂਲ ਥੋੜ੍ਹੇ ਜਿਹੇ ਬਾਕੀ ਸਟੇਟਾਂ ਨਾਲੋਂ ਵਧੀਆ ਫਾਲੋ ਕਰਦੇ ਆ ਇਹ। ਹਾਰਨ ਵਗੈਰਾ ਘੱਟ ਮਾਰਦੇ ਆ, ਕੋਈ ਧੱਕਾ ਨਹੀਂ ਹੈਗਾ ਵੀ ਬਾਈਕ ਇੱਧਰ ਦੀ ਆ ਗਈ, ਇੱਧਰ ਦੀ ਆ ਗਈ, ਠੀਕ ਆ ਨਾ। ਤੇ ਬਾਕੀ ਅੱਗੇ ਦਿਨ ਚੜ੍ਹਦੇ ਨਾਲ ਤੁਹਾਨੂੰ ਦਿਖਾਉਂਦੇ ਆ ਇੱਧਰ ਦਾ ਕਲਚਰ, ਇੱਧਰ ਦੇ ਲੋਕ। ਉਹਦੇ ਲਈ ਦਿਨ ਅੱਜ ਸ਼ਾਇਦ ਲਾਈਵ ਵੀ ਹੋਵਾਂ ਤੇ ਬਾਕੀ ਵੀਡੀਓ ਦੇ ਵਿੱਚ ਵੀ ਆਪਾਂ ਸਾਰੇ ਕਲਿੱਪ ਲਵਾਂਗੇ। ਦੇਖੋ ਫਿਰ ਤੇਲੰਗਾਨਾ ਦਾ ਕਲਚਰ, ਤੇਲੰਗਾਨਾ ਦੇ ਲੋਕ। ਆਪਾਂ ਹੈਗੇ ਆ ਕਰੀਮਨਗਰ ਪਾਰ ਕੀਤਾ ਹੋਇਆ, ਹਜੂਰਾਬਾਦ ਵੀ ਪਾਰ ਕਰ ਲਿਆ ਤੇ ਵਰੰਗਲ ਤੋਂ ਵੀਹ ਕੁ ਕਿਲੋਮੀਟਰ ਪਹਿਲਾਂ ਆ। ਦੇਖੋ ਲੋਕ, ਰੌਣਕ ਮੇਲੇ।
ਇਹ ਜਦੋਂ ਆਪਾਂ ਬਸ ਇਹਨਾਂ ਸਟੇਟਾਂ 'ਚ ਵੜ ਜਾਂਦੇ ਆ, ਤੇਲੰਗਾਨਾ ਹੋ ਗਿਆ, ਆਂਧਰਾ ਹੋ ਗਿਆ, ਤਾਮਿਲ ਹੋ ਗਿਆ, ਕੇਰਲਾ ਹੋ ਗਿਆ, ਉੜੀਸਾ ਹੋ ਗਿਆ, ਇਹਨਾਂ ਲੋਕਾਂ ਦੀ ਇੱਕ ਆਪਦੀ ਹੋਈ ਦੁਨੀਆ, ਐਂ ਲੱਗਦਾ ਵੀ ਕਿਸੇ ਹੋਰ ਕੰਟਰੀ 'ਚ ਆ ਗਏ ਜ਼ਿਆਦਾਤਰ, ਕਿਉਂਕਿ ਆਪਦੀ ਲੈਂਗੁਏਜ ਹਿੰਦੀ ਵੀ ਲੋਕਾਂ ਨੂੰ ਨਹੀਂ ਆਉਂਦੀ, ਨਾ ਮਾਤਰ ਹੀ ਬੰਦਿਆਂ ਨੂੰ ਹਿੰਦੀ ਆਉਂਦੀ ਹੈ। ਆਂਧਰਾ ਦੇ ਇਹ ਪੇਂਡੂ ਏਰੀਏ ਨੇ ਵੈਸੇ ਜ਼ਿਆਦਾਤਰ। ਇਹ ਆਂਧਰਾ ਪ੍ਰਦੇਸ਼ ਹੈ, ਮਤਲਬ ਪੇਂਡੂ ਸ਼ਹਿਰੀ ਏਰੀਏ ਸੇਮ ਜਿਹਾ ਹੀ ਆ, ਕਿਉਂਕਿ ਮੇਰਾ ਖਿਆਲ ਆ ਕੁਛ ਸਾਲ ਹੀ ਹੋਏ ਨੇ ਇਹਨੂੰ ਵੱਖਰਾ ਹੋਏ ਨੂੰ, ਹਨਾ, ਤੇਲੰਗਾਨਾ ਨੂੰ ਆਂਧਰਾ ਤੋਂ। ਤੇ ਇਹ ਤੇਲੰਗਾਨਾ ਦਾ ਦੇਖੋ ਫਿਰ ਸ਼ਾਂਤੀ ਵਾਲੇ ਖਾਲੀ ਰੋਡ ਜਮੇ ਆ, ਛੋਟੀਆਂ ਛੋਟੀਆਂ ਟੱਪਰੀਆਂ ਜਿਹੀਆਂ ਬਣੀਆਂ ਹੋਈਆਂ ਨੇ ਦੁਕਾਨਾਂ, ਮਤਲਬ ਇਹਨਾਂ ਚੋਂ ਹੀ ਇਹਨਾਂ ਦੀਆਂ ਲੋੜਾਂ, ਕਿਉਂਕਿ ਪਿੰਡਾਂ ਵਾਲੇ ਆ ਜ਼ਿਆਦਾਤਰ ਤਬਕਾ, ਲੇਬਰ ਤਬਕਾ ਹੈਗਾ, ਹਨਾ। ਤੇ ਜੋ ਬਸੋਂ ਹੈਗੀ ਆ, ਤਕੜੇ ਲੋਕ ਨੇ ਉਹ ਸ਼ਹਿਰਾਂ ਦੇ ਵਿੱਚ ਆ ਜਾਂ ਨੌਕਰੀ ਪੇਸ਼ਾ ਲੋਕ ਨੇ। ਜ਼ਿਆਦਾਤਰ ਪਾਪੂਲੇਸ਼ਨ ਮੇਰੇ ਹਿਸਾਬ ਨਾਲ ਪਿੰਡਾਂ ਦੇ ਵਿੱਚ ਹੀ ਆ ਤੇਲੰਗਾਨਾ ਦੀ। ਮਿਹਨਤੀ ਲੋਕ ਨੇ, ਲੱਗੇ ਹੋਏ ਆ ਬਸ ਆਪਦੇ ਏਰੀਏ 'ਚ ਛੋਟੀਆਂ ਛੋਟੀਆਂ ਹੱਟੀਆਂ, ਦੁਕਾਨਾਂ, ਇਹਨਾਂ ਤੋਂ ਇਹਨਾਂ ਦਾ ਸਾਰਾ ਜੋ ਹੈਗਾ ਚੱਲਦਾ ਸਰਕਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਂਧਰਾ ਪ੍ਰਦੇਸ਼ 'ਚ ਹੈਗੇ ਆ ਜੀ ਵਰੰਗਲ ਆਵੜੇ, ਤਕਰੀਬਨ ਸਟਾਰਟ ਹੋ ਰਿਹਾ ਵਰੰਗਲ ਦਾ ਏਰੀਆ, ਤੇ ਤੁਹਾਨੂੰ ਦਿਖਾ ਰਿਹਾ ਬੜਾ ਸ਼ਾਂਤ ਵਾਤਾਵਰਨ ਆ, ਬੜਾ ਮਾਹੌਲ ਇੱਥੇ ਆ ਕੇ ਐਂ ਹੁੰਦਾ ਵੀ ਸੇਫਟੀ ਪੱਖੋਂ ਠੀਕ ਆ ਇਹ ਏਰੀਏ। ਜਿਵੇਂ ਆਪਾਂ ਮਹਾਰਾਸ਼ਟਰ ਤੋਂ ਬਾਅਦ ਐਂਟਰ ਹੋ ਜਾਂਦੇ ਆ ਤੇਲੰਗਾਨਾ ਦੇ ਵਿੱਚ, ਆਂਧਰਾ ਦੇ ਵਿੱਚ, ਇੱਥੇ ਤਾਂ ਚਾਹੇ ਤੁਸੀਂ ਰੋਡ ਦੇ ਉੱਤੇ ਗੱਡੀ ਛੱਡ ਦਿਓ ਤੇ ਕੋਈ ਚੋਰੀ ਚਕਾਰੀ ਵਾਲਾ ਕੰਮ ਨਹੀਂ ਹੈਗਾ, ਨਾ ਤੁਹਾਨੂੰ ਰੋਡ ਦੇ ਉੱਤੇ ਕੋਈ ਤੰਗ ਪਰੇਸ਼ਾਨ ਕਰਦਾ, ਹਨਾ, ਬਈ ਹਾਰਨ ਵੱਜਣਗੇ, ਮੋਟਰਸਾਈਕਲ ਖੱਬੇ ਦੀ ਆ ਗਿਆ, ਮੋਟਰਸਾਈਕਲ ਸੱਜੇ ਦੀ ਆ ਗਿਆ, ਹਨਾ। ਤੇ ਠੀਕ ਆ, ਸ਼ਾਂਤ ਜਿਹੇ ਲੋਕ ਨੇ, ਵਧੀਆ ਲੋਕ ਨੇ, ਹਨਾ। ਤੇ ਬਾਕੀ ਆਪਾਂ ਟੀਵੀਆਂ 'ਚ ਹੋਰ ਚੀਜ਼ਾਂ ਦੇਖੀਆਂ ਹੁੰਦੀਆਂ ਨੇ, ਪਰ ਇਹਨਾਂ ਦੇ ਵਿੱਚ ਵਿਚਰ ਕੇ ਪਤਾ ਲੱਗਦਾ ਠੀਕ ਵਧੀਆ ਲੋਕ ਨੇ। ਬਾਕੀ ਅੱਗੇ ਅੱਗੇ ਦਾ ਜੋ ਜੋ ਆਪਾਂ ਨੂੰ ਐਕਸਪੀਰੀਅੰਸ ਹੁੰਦਾ ਖਾਣੇ ਦਾਣੇ ਦਾ, ਹਨਾ, ਤੇ ਜੋ ਜੋ ਜਗ੍ਹਾ ਮਿਲਦੀ ਆ, ਹਨਾ, ਉੱਥੇ ਉੱਥੇ ਦਾ ਤੁਹਾਨੂੰ ਸ਼ੋਅ ਕਰਾਂਗੇ ਤੇ ਵੀਡੀਓ ਬਣਾ ਕੇ। ਚਲੋ ਜੁੜੇ ਰਹੋ ਆਪਣੇ ਬਲੌਗ ਦੇ ਨਾਲ। Thank you. ਦੇਖੋ ਮਿੱਤਰੋ, ਆਹ ਕਿੰਨੇ ਸੋਹਣੇ ਸੋਹਣੀਆਂ ਪਹਾੜੀਆਂ ਨੇ, ਹਨਾ। ਇਹ ਵੈਸੇ ਲੁੱਕ ਵਾਈਜ਼ ਸੋਹਣੀਆਂ ਲੱਗਦੀਆਂ ਨੇ। ਆਲੇ ਦੁਆਲੇ ਤਾਂ ਹੁਣ ਇਹ ਏਰੀਆ ਬਸੋਂ ਵਾਲਾ ਹੈਗਾ, ਹਨਾ, ਤੇ ਪਰ ਵਿੱਚ ਵਿੱਚ ਦੀਨੀਆਂ ਨੇ, ਸੋਹਣੇ ਵਿਊ ਬਣਦੇ ਆ ਇਹਨਾਂ ਦੇ।
ਤੇਲੰਗਾਨਾ 'ਚ ਫਿਰਦੇ ਆ, ਵਰੰਗਲ ਐਂਟਰ ਹੋ ਰਹੇ ਆ। ਕਾਹਨੂੰ ਸਵੇਰੇ ਸਵੇਰੇ ਦੁਕਾਨਾਂ ਹਲੇ ਪਤਾ ਨਹੀਂ, ਤਾਂ ਸਿਟੀ ਤੋਂ ਥੋੜ੍ਹਾ ਜਿਹਾ ਬਾਹਰ ਆ। ਰੈੱਡ ਬੋਲ ਵਗੈਰਾ ਦੇਖ ਰਿਹਾ ਸੀ, ਐਨਰਜੀ ਡਰਿੰਕ ਮਿਲ ਨਹੀਂ ਰਿਹਾ ਹਲੇ, ਬੰਦ ਨੇ ਜ਼ਿਆਦਾਤਰ ਦੁਕਾਨਾਂ ਕਿਉਂਕਿ ਅੱਠ ਵਜੇ ਨਹੀਂ ਹੈਗੇ ਹਲੇ। ਤੇ ਆਪਾਂ ਨੂੰ ਜਾ ਕੇ ਇਹਨਾਂ ਨਾਲ ਗੱਲਾਂ ਗੁੱਲਾਂ ਮਾਰਨ ਦਾ ਸਵਾਦ ਆਉਂਦਾ, ਛੇੜਦੇ ਆ ਜਾ ਕੇ। ਸ਼ਾਇਦ ਇਹਦੇ ਕੋਲੇ ਅੱਧੀ ਪੰਜਾਬੀ ਅੱਧੀ ਅੰਗਰੇਜ਼ੀ ਇਹਦੇ ਕੋਲੇ ਮਿਲ ਜਾਣੀ ਆ। ਵਾਹ ਬਈ ਵਾਹ ਮਿੱਤਰਾ। Hello sir, do you have a Red Bull? Hell, give me one. ਹੋਰ ਮਿਲ ਗਈ ਇੱਥੇ। ਇਹ ਮਾਰਕੀਟ ਸ਼ੁਰੂ ਹੋ ਰਹੀ ਆ ਇੱਥੋਂ, ਮਤਲਬ ਥੋੜਾ ਅੰਦਰ ਜਾ ਕੇ ਵਰੰਗਲ। ਦਿਨੇ ਤਾਂ ਉੱਥੇ ਵੈਸੇ No Entry ਹੁੰਦੀ ਹੈ, ਬਟ ਬਾਈਪਾਸ ਰਾਹੀਂ ਕ੍ਰੋਸ ਕਰਾਂਗੇ ਅਸੀਂ, ਅੱਗੇ ਖੰਮਮ ਨੂੰ ਹੋ ਕੇ ਫਿਰ ਵਿਜੇਵਾੜਾ ਜਾਵਾਂਗੇ। ਬਾਕੀ ਜੁੜੇ ਰਹੋ ਨਾਲ ਆਪਣੇ।
ਹਾਂਜੀ, ਇਹ ਛੋਟਾ ਜਿਹਾ ਕਸਬਾ ਆਉਂਦਾ ਇਹ ਵਰਧਾਨਾ ਪੀਤਾ। ਇੱਕ ਤਾਂ ਇਹਨਾਂ ਦੇ ਨਾਂ ਥੋੜੇ ਜਿਹੇ ਹੌਲੀ ਜੀਭ ਤੇ ਚੜ੍ਹਦੇ ਆ ਨਾ ਮੂੰਹ ਤੇ। ਵਰੰਗਲ ਪਾਰ ਕਰਿਆ ਏ ਤੇ ਨੌ ਕੁ ਵੱਜ ਗਏ ਆ ਸਵੇਰ ਦੇ। ਅੱਗੇ ਆਊਗਾ ਥਰੂਰ, ਦੋ ਕੁ ਕਸਬੇ ਹੋਰ ਆਉਣੇ ਆ ਛੋਟੇ ਜਿਹੇ, ਫੇਰ ਆਊਗਾ ਖੰਮਮ। ਹੁਣ ਮਤਲਬ ਜਿਹੜਾ ਰਾਤ ਦਾ ਸਫ਼ਰ ਸੀਗਾ, ਰਾਤ ਦੇ ਲਗਾਤਾਰ ਮਤਲਬ ਨੰਦੇੜ ਸਾਹਿਬ ਤੋਂ ਚੱਲੇ ਹੋਏ ਆ। ਕਿਲੋਮੀਟਰਾਂ ਦਾ ਤਾਂ ਹੁਣ ਮੀਟਰ ਦੇਖ ਕੇ ਪਤਾ ਲੱਗੂਗਾ। ਅੰਦਾਜ਼ਨ ਸਾਨੂੰ ਸੱਤ ਕੁ ਵਜੇ ਤੁਰੇ ਸੀ, ਤੇਰਾਂ ਚੌਦਾਂ ਘੰਟੇ ਹੋ ਗਏ। ਇੱਧਰ ਆਏ ਆ ਵੀ ਥੋੜਾ ਜਿਹਾ ਚੜ੍ਹਾਈਆਂ ਵਾਲਾ ਕਰਕੇ ਬਾਟ ਘੱਟ ਹੀ ਨਿਬੜਦੀ ਆ, ਬਾਕੀ ਅਸੀਂ ਚੱਲਦੇ ਵੀ ਠੰਡੇ ਮਤੇ ਨਾਲ ਹੀ ਆ। ਕਿਉਂ ਨਿੱਕੇ, ਕੀ ਸਪੀਡ ਤੇ ਆਏ ਆ? ਮੈਂ ਤਾਂ
ਢਾਈ ਸੌ ਕਿਲੋਮੀਟਰ ਗੱਡੀ ਚੱਲ ਗਈ ਆ ਤੇ ਪੰਜਾਹ ਚਾਲੀ ਪੰਤਾਲੀ ਦੇ ਆ।
ਹਾਂ ਜੀ, ਬਸ ਪੰਜਾਹ ਮੈਕਸੀਮਮ ਸਾਡੀ ਸਪੀਡ ਹੁੰਦੀ ਆ। ਕਿਤੇ ਜੀਟੀ ਰੋਡ ਆ ਗਿਆ ਪਚਵੰਜਾ ਹੋ ਜੂ, ਕਿਉਂਕਿ ਬਹੁਤ ਚੀਜ਼ਾਂ ਦਾ ਇਹਦੇ ਵਿੱਚ ਬਚਾਅ ਰਹਿੰਦਾ। ਗੱਡੀ ਦਾ ਵੀ ਬਚਾਅ ਹੈਗਾ, ਆਪਦਾ ਵੀ ਬਚਾਅ ਹੈਗਾ, ਚਲਾਣ ਤੋਂ ਵੀ ਬਚਾਅ ਹੈਗਾ। ਤੇ ਦੂਜਾ ਨੰਬਰ ਵੱਡੀ ਗੱਲ, ਤੇਲ ਦਾ ਬਚਾਅ ਹੋ ਜਾਂਦਾ ਜੇ ਥੋੜਾ ਜਿਹਾ ਪੈਰ ਨਰਮ ਰੱਖੋਗੇ। ਥੋੜ੍ਹੀ ਜਿਹੀ ਖਿੱਚ ਕੇ, ਹਾਂ ਕੱਚਾ ਮਾਲ ਆ ਭਾਈ, ਫੇਰ ਤਾਂ ਜ਼ੋਰ ਮਰਵਾਉਣਾ ਹੀ ਪੈਂਦਾ। ਜਦੋਂ ਪੱਕਾ ਮਾਲ ਹੈਗਾ, ਆਰਾਮ ਨਾਲ ਚੱਲੋ ਸ਼ਾਂਤੀ ਨਾਲ, ਬਸ ਪਹੁੰਚ ਜਾਂਗੇ ਅੱਜ ਸ਼ਾਮ ਨੂੰ, ਪ੍ਰਮਾਤਮਾ ਕਿਰਪਾ ਰੱਖੇ।
ਭਰ ਜਾਂਦੀ ਆ, ਵੱਧ ਜਾਂਦੀ ਆ।
ਹਾਂ, ਐਵਰੇਜ ਤਾਂ ਚਲੋ ਜੇ ਹੁਣ ਖਿੱਚਾਂਗੇ ਫਿਰ ਥੱਲੇ ਨੂੰ ਆਉਣ ਲੱਗ ਜਾਂਦੀ ਆ, ਨਹੀਂ ਫਿਰ ਤਾਂਹ ਨੂੰ ਵਧਣ ਲੱਗ ਜਾਂਦੀ ਆ। ਇਹ ਤੁਹਾਨੂੰ ਦਿਖਾਉਣੇ ਆ ਇੱਥੇ ਦਾ ਕਲਚਰ ਚੰਗੀ ਤਰ੍ਹਾਂ। ਹੁਣ ਜਿੱਥੇ ਖਾਣਾ ਦਾਣਾ ਖਾਵਾਂਗੇ ਜਾਂ ਕਿਸੇ ਰੈਸਟੋਰੈਂਟ ਤੇ ਕਿਸੇ ਮੰਦਿਰ 'ਚ ਜਾਂਦੇ ਆ, ਸਾਰਾ ਕੁਝ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਗੱਡੀ ਤੇ ਪੱਥਰਾਂ ਦਾ ਵਜਨ, ਅੰਨਾ ਗੁੰਗਾ ਤੇ ਬੋਲਾ ਵਜਨ ਹੈ, ਪਤਾ ਹੀ ਨਹੀਂ ਕਿੰਨੇ ਕਿੰਨੇ ਭਾਰੇ ਵਜਨ ਦੇ ਹੋਣਗੇ ਪੱਥਰ। ਇਹ ਰਾਜਸਥਾਨ ਦੇ ਕਿਸ਼ਨਗੜ੍ਹ ਏਰੀਏ 'ਚ ਇੱਦਾਂ ਦੀਆਂ ਗੱਡੀਆਂ ਬਹੁਤ ਮਿਲਦੀਆਂ ਹੁੰਦੀਆਂ ਨੇ, ਕਿਉਂਕਿ ਉੱਥੇ ਕਟਿੰਗ ਹੁੰਦੀ ਆ ਪੱਥਰਾਂ ਦੀ ਆ ਕੇ। ਤੇ ਜਾਂ ਫਿਰ ਆਹ ਦੇਖੋ ਵਿਊ ਮਹਾਰਾਜ, ਵਾਹ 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 ਵਾਹ। ਜਿਹੜਾ ਇਹ ਚੀਜ਼ ਨੂੰ ਨੰਗੀ ਅੱਖ ਨੇ ਬੰਦੇ ਨੇ ਤੱਕ ਲੈਣਾ ਹਨਾ, ਉਹ ਚੀਜ਼ਾਂ ਉਹ ਜਿੱਥੇ ਤੱਕ ਨਜ਼ਰ ਜਾਂਦੀ ਆ ਸਾਰੀ ਅੱਖਾਂ ਨੂੰ ਸ਼ਾਂਤੀ ਆਰਾਮ ਦੇ, ਬਹੁਤ ਸੋਹਣਾ ਵਿਊ ਆ। ਗੱਲ ਸੀਗੀ ਪੱਥਰਾਂ ਦੀ, ਰਾਜਸਥਾਨ ਦੇ ਵਿੱਚ ਇਹ ਮਿਲਦੇ ਹੁੰਦੇ ਆ ਟਰੱਕ ਇੱਦਾਂ ਦੇ ਜਿੱਥੇ ਕਟਿੰਗ ਹੁੰਦੀ ਆ। ਕਿਸ਼ਨਗੜ੍ਹ ਹੋ ਗਿਆ, ਸਾਲਾਸਰ ਹੋ ਗਿਆ, ਮਕਰਾਣਾ ਹੋ ਗਿਆ, ਜਿੱਥੋਂ ਪੱਥਰ ਵਿਕਦਾ ਹੈਗਾ, ਟਾਈਲਾਂ ਟੂਲਾਂ ਬਣਦੀਆਂ ਨੇ ਜਾਂ ਵੱਡੀਆਂ ਸਲੇਟਾਂ ਬਣਦੀਆਂ ਨੇ। ਇਹ ਆ ਗਿਆ ਜੀ ਥਰੂਰ। ਥਰੂਰ ਆਉਂਦਾ ਚੰਗਾ ਸ਼ਹਿਰ ਆ ਇਹ, ਨਾ ਛੋਟਿਆਂ 'ਚ ਆ, ਨਾ ਵੱਡਿਆਂ 'ਚ ਆ। ਥਰੂਰ ਆਉਂਦਾ ਵਰੰਗਲ ਤੇ ਖੰਮਮ ਦੇ ਵਿਚਾਲੇ। ਥਰੂਰ ਕ੍ਰੋਸ ਕਰ ਰਹੇ ਆ, ਜਾਣੀ ਕਿ ਕਸਬਾ ਨਹੀਂ ਕਹਿ ਸਕਦੇ ਇਹਨੂੰ ਤੇ ਬਿੱਗ ਸਿਟੀ ਵੀ ਨਹੀਂ ਕਹਿ ਸਕਦੇ। ਕਸਬੇ ਨਾਲੋਂ ਵੱਡਾ ਏਰੀਆ ਥੋੜ੍ਹਾ ਜਿਹਾ, ਵੱਡੀਆਂ ਸਿਟੀਆਂ ਨਾਲੋਂ ਛੋਟਾ ਹਾਂ ਸ਼ਹਿਰ ਆ, ਚੰਗਾ ਵਧੀਆ। ਤੇ ਉਹ ਪਾਰ ਕਰ ਰਹੇ ਆ, ਤਕਰੀਬਨ ਸਾਢੇ ਕੁ ਨੌ ਦਾ ਗੇਟ ਟਾਈਮ ਹੈਗਾ। ਤੇ ਖੰਮਮ ਇੱਥੋਂ ਰਹਿ ਜਾਂਦਾ ਸੱਤਰ ਕਿਲੋਮੀਟਰ। ਆਹ ਫੁੱਟਪਾਥ ਜਿਹੜਾ ਦਿਖ ਰਿਹਾ ਤੁਹਾਨੂੰ, ਇਹ ਸ਼ਹਿਰ ਦੇ ਵਿੱਚ ਵਿੱਚ ਹੀ ਆ, ਬਾਹਰ ਤਾਂ ਇਹ ਸਟੇਟ ਹਾਈਵੇ ਹੀ ਆ ਬਿਨਾਂ ਫੁੱਟਪਾਥ ਵਾਲਾ। ਜਾਣੀ ਹੈਗਾ ਰੋਡ ਵਧੀਆ ਆ। ਜਿੰਨਾ ਵੀ ਸਫ਼ਰ ਕੱਢਿਆ, ਜਿੰਨੀ ਵਾਰੀ ਵੀ ਆਇਆ ਮੈਂ, ਸ਼ਾਂਤ ਰੋਡ ਨੇ, ਸਾਫ਼ ਸੁਥਰੇ ਰੋਡ ਨੇ, ਪਰ ਹੈਗੇ ਬਗੈਰ ਫੁੱਟਪਾਥ ਵਾਲੇ ਹੀ। ਆ ਦੇਖੋ ਥੋੜ੍ਹਾ ਜਿਹਾ ਲੋਕ ਡਿਸਿਪਲਨ ਨੇ, ਜ਼ਿਆਦਾ ਅੱਤ ਜਿਹੀ ਨਹੀਂ ਮਚਾਉਂਦੇ ਰੋਡਾਂ ਦੇ ਉੱਤੇ, ਹੈ ਨਾ। ਤੇ ਆ ਦੇਖੋ ਬੜੇ ਸ਼ਾਂਤ, ਹਾਰਨ ਹੂਰਨ ਜਿਹਾ ਸਬੱਬੀਓਂ ਹੀ ਸੁਣਦਾ ਕਿਤੇ ਇਸ ਏਰੀਏ 'ਚ। ਤੇ ਜਿਹੜਾ ਰੋਡ 'ਤੇ ਚੱਲਦਾ ਸ਼ਾਂਤੀ ਨਾਲ ਚੱਲਦਾ, ਕੋਈ ਜ਼ਿਆਦਾ ਕੁਦਰਤੀ ਚਾਹੇ ਤਾਂ ਥੋੜ੍ਹਾ ਜਿਹਾ ਸਿਸਟਮ ਇਹਨਾਂ ਦਾ ਕੁਛ ਇੱਦਾਂ ਦਾ ਹੋਊਗਾ ਹੈ ਨਾ, ਬਈ ਡਰਾਈਵਰੀ ਸੰਬੰਧੀ ਐਜੂਕੇਟ ਕਰਦੇ ਆ ਲੋਕਾਂ ਨੂੰ, ਜਾਂ ਕੁਛ ਨਾ ਕੁਛ ਤਾਂ ਹੋਊਗਾ ਫਰਕ ਆ, ਜਾਂ ਇਹਨਾਂ ਦੇ ਸਮਝਾਉਣ 'ਚ ਬਚਪਨ ਤੋਂ ਲੈ ਕੇ ਹੈ ਨਾ ਵੀ ਡਰਾਈਵਰੀ ਐਂ ਕਰਨੀ ਆ ਜਾਂ ਐਂ ਬਚ ਕੇ, ਕੁਛ ਫਰਕ ਹੈਗਾ ਇਹਨਾਂ ਏਰੀਆ ਦੇ ਵਿੱਚ। ਬਾਕੀ ਅੱਗੇ ਵੀਡੀਓ ਦੇਖੋਗੇ ਤੁਹਾਨੂੰ ਪਤਾ ਲੱਗੂਗਾ ਵੀ ਰੋਡ 'ਤੇ ਕਿੱਦਾਂ ਚੱਲਦੇ ਆ ਇਹ ਲੋਕ।